ਆਏ ਬਰਬਾਦ ਕਰਤਾ ਓਏ ਸਾਡਾ ਘਰ ਓਏ। ਆਏ ਓਏ।
9 ਸਾਲ ਵੱਸ ਕੇ ਸਾਡਾ ਘਰ ਖਾ ਗਈ ਉਹ ਰੱਬਾ। ਹੁਣ ਵੀ ਖਾਈ ਜਾਂਦੀ ਸੀ ਉਹਨੂੰ ਉੱਥੋਂ ਸੱਦ ਕੇ, ਉੱਥੋਂ ਸੱਦ ਕੇ ਡਰਾ ਡਰਾ ਕੇ ਖਾਈ ਜਾਂਦੀ ਸੀ ਸਾਥੋਂ ਪੈਸੇ।
ਇੱਕ ਨਹੀਂ, ਦੋ ਨਹੀਂ, ਸਗੋਂ 10 ਵਾਰ IELTS ਕਰਾ ਕੇ ਟੱਬਰ ਨੇ ਨੂੰਹ ਨੂੰ UK ਭੇਜਿਆ ਸੀ। ਅੱਗੇ UK ਜਾ ਕੇ ਨੂੰਹ ਨੇ ਜੋ ਮੁੰਡੇ ਦੇ ਨਾਲ ਕੀਤਾ, ਉਸ ਦੇ ਨਾਲ ਮੁੰਡੇ ਦੀ ਜਾਨ ਹੀ ਚਲੀ ਗਈ ਹੈ। ਤਾਂ ਇਹ ਵੱਡੇ ਇਲਜ਼ਾਮ ਨੇ ਮੁੰਡੇ ਦੇ ਪਰਿਵਾਰ ਦੇ, ਜਿਨ੍ਹਾਂ ਵੱਲੋਂ ਆਪਣੀ UK ਭੇਜੀ ਨੂੰਹ ਤੇ ਵੱਡੇ ਦੋਸ਼ ਲਗਾਏ ਗਏ ਨੇ। ਪਰਿਵਾਰ ਦੇ ਮੁਤਾਬਕ ਕੁੜੀ ਕੈਨੇਡਾ ਜਾਣਾ ਚਾਹੁੰਦੀ ਸੀ, ਪਰ ਵਾਰ-ਵਾਰ ਰਿਫਿਊਜ਼ਲ ਆਉਣ ਤੋਂ ਬਾਅਦ ਉਹਨਾਂ ਵੱਲੋਂ ਪਤੀ ਪਤਨੀ ਦੋਵਾਂ ਨੂੰ UK ਭੇਜ ਦਿੱਤਾ ਗਿਆ, ਜਿਸ ਦੇ ਲਈ ਉਹਨਾਂ ਨੂੰਹ ਨੂੰ ਕਰੀਬ 10 ਵਾਰ IELTS ਵੀ ਕਰਾਈ। ਪਰਿਵਾਰ ਦੇ ਮੁਤਾਬਕ UK ਜਾ ਕੇ ਪਤਨੀ ਦੇ ਵੱਲੋਂ ਮੁੰਡੇ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗਾ, ਜਿਸ ਦਾ ਜ਼ਿਕਰ ਮੁੰਡਾ ਕਈ ਵਾਰ ਕਰ ਚੁੱਕਿਆ ਸੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਰਜ਼ਾ ਚੁੱਕ ਕੇ ਵਾਰ-ਵਾਰ ਬਾਹਰ ਪੈਸੇ ਵੀ ਭੇਜਦੇ ਰਹੇ ਆ ਕਿ ਸਾਡੇ ਘਰ ਦੀ ਹਾਲਤ ਸਹੀ ਹੋ ਜਾਵੇਗੀ, ਪਰ 9 ਸਾਲ ਨਾਲ ਰਹਿਣ ਤੋਂ ਬਾਅਦ ਕੁੜੀ ਨੇ UK ਜਾ ਕੇ ਰੰਗ ਬਦਲ ਲਿਆ ਤੇ ਮੁੰਡੇ ਦੇ ਨਾਲ ਰਿਸ਼ਤਾ ਹੀ ਖਤਮ ਕਰਨ ਲੱਗੀ ਸੀ। ਤੇ ਉੱਥੇ ਹੀ ਪਰਿਵਾਰ ਮੁਤਾਬਕ ਸਾਨੂੰ ਤਾਂ ਖਬਰ ਮਿਲੀ ਹੈ ਕਿ ਸਾਡੇ ਮੁੰਡੇ ਨੇ ਖੁਦਕੁਸ਼ੀ ਕਰ ਲਈ ਹੈ, ਪਰ ਇਹ ਖੁਦਕੁਸ਼ੀ ਨਹੀਂ, ਸਗੋਂ ਸਾਨੂੰ ਤਾਂ ਆਪਣੀ ਨੂੰਹ ਤੇ ਸ਼ੱਕ ਹੈ ਕਿ ਉਸਨੇ ਸਾਡੇ ਪੁੱਤ ਦਾ ਕਤਲ ਕੀਤਾ ਹੈ। ਤਾਂ ਪਰਿਵਾਰ ਨੇ ਕੇਂਦਰ ਤੇ ਪੰਜਾਬ ਸਰਕਾਰ ਨੂੰ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਅਪੀਲ ਕੀਤੀ ਹੈ। ਉਧਰ ਹੀ ਪਰਿਵਾਰ ਨੇ ਨੂੰਹ ਨੂੰ ਵੀ UK ਤੋਂ ਭਾਰਤ ਡਿਪੋਰਟ ਕਰਵਾਉਣ ਦੀ ਮੰਗ ਕੀਤੀ ਹੈ, ਤਾਂ ਜੋ ਕੁੜੀ ਤੇ ਉਸਦੇ ਪਰਿਵਾਰ ਤੇ ਕਾਰਵਾਈ ਹੋ ਸਕੇ। ਹਾਲਾਂਕਿ ਇਹਨਾਂ ਆਰੋਪਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਪੁਲਿਸ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ।
ਆਪਣਾ ਘਰ ਉੱਟਤਾ ਬਾਬਾ ਉਹਨੇ ਓਏ।
ਇਨਸਾਫ ਤਾਂ ਮਿਲ ਜੂਗਾ, ਦਵਾਊਗਾ।
ਉਹਦਾ ਪਾਪ ਹੀ ਲੱਗੂਗਾ। 9 ਸਾਲ ਰਹਿ ਕੇ ਸਾਡਾ ਘਰ ਪੱਟ ਗਈ ਓਏ, 9 ਸਾਲ ਰਹਿ ਕੇ। ਮੇਰੀ ਗੱਲਬਾਤ ਬਾਈ ਉਹਦੇ ਨਾਲ ਹੁੰਦੀ ਰਹਿੰਦੀ ਸੀ, ਡੇਲੀ ਵਾਂਗੂ ਗੱਲਬਾਤ ਹੁੰਦੀ ਰਹਿੰਦੀ ਸੀ। ਕਿਉਂ ਐਂ ਘਰੋਂ ਕਿੱਲਾ ਜ਼ਮੀਨ ਦਾ ਵੇਚਿਆ, ਇਹ ਤੋਂ ਬਾਅਦ ਉਹ ਪੈਸਿਆਂ ਦੀ ਜਦੋਂ ਹੋਰ ਲੋੜ ਪਈ ਉਹਨੂੰ ਵੀਜ਼ਾ ਵਧਾਉਣ ਵਾਸਤੇ, ਅਸੀਂ ਅੱਧਾ ਕਿੱਲਾ ਹੋਰ ਵੇਚਤਾ ਵੀ ਐਂ ਕਰਕੇ ਉਹ ਚਲੋ ਉਹਦਾ ਵੀਜ਼ਾ ਵੱਧ ਜਾਂ ਹੋ ਜੇ। ਗਾਹਾਂ ਜਾ ਕੇ ਉਹਦੀ ਪਤਨੀ 9 ਸਾਲ ਇਹਦੇ ਕੋਲੇ ਬਈ ਪਹਿਲਾਂ ਰਹਿੰਦੀ ਰਹੀ। ਇਹ ਤੋਂ ਬਾਅਦ ਬਾਅਦ ਚ ਜਾ ਕੇ ਬਾਹਰ ਜਾ ਕੇ ਬਈ ਉਹ ਬਦਲ ਗਈ, ਉੱਥੇ ਜਾ ਕੇ ਉਹਨੂੰ ਟੌਰਚਰ ਕਰਨ ਲੱਗ ਗਈ। ਜਦੋਂ ਟੌਰਚਰ ਕਰਨ ਲੱਗ ਗਈ, ਉਹ ਤੰਗ ਪਰੇਸ਼ਾਨ ਹੋ ਗਿਆ ਬਈ। ਸਾਨੂੰ ਦੱਸਿਆ ਨਹੀਂ। ਮੇਰੀ ਮਾਂ ਬਿਮਾਰ ਰਹਿੰਦੀ ਹੈ, ਕੈਂਸਰ ਦੀ ਮਰੀਜ਼ ਆ, ਤਾਂ ਕਰਕੇ ਉਹਨੇ ਕੋਈ ਗੱਲਬਾਤ ਸਾਨੂੰ ਘਰੇ ਦੱਸੀ ਨਹੀਂ ਵੀ ਤਾਂ ਕਰਕੇ ਵੀ ਮਾਂ ਨੂੰ ਕੁਛ ਨਾ ਹੋ ਜੇ ਜਾਂ ਮੇਰੇ ਭਰਾਵਾਂ ਨੂੰ ਕੁਛ ਨਾ ਹੋ ਜੇ। ਇਸ ਕਰਕੇ ਉਹ ਉੱਥੇ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਉਹਨੂੰ, ਬਹੁਤ ਦੁਖੀ ਸੀ। ਅਸੀਂ ਇੱਧਰੋਂ ਕੁਛ ਨਾ ਕੁਛ ਕਰਕੇ ਅਸੀਂ ਜੋ ਵੀ ਅਸੀਂ ਰੁਪਈਆ ਭੇਜਦੇ, ਉਹ ਉੱਥੇ ਫੜ ਕੇ ਉਹ ਆਪਦੇ ਹਵਾਲੇ ਕਰ ਲੈਂਦੀ, ਸਾਰਾ ਖਾ ਜਾਂਦੀ ਉੱਥੇ। ਸਾਨੂੰ ਪਤਾ ਨਹੀਂ ਸੀਗਾ ਵੀ ਐਂ ਕਰਕੇ ਆਹ ਗੱਲਬਾਤ ਆ। ਜਦੋਂ ਲਾਸਟ ਟਾਈਮ ਉਹਨੇ ਕਿਹਾ ਵੀ ਐਂ ਕਰਕੇ ਮੇਰਾ ਵੀਜ਼ਾ ਖਤਮ ਹੋ ਗਿਆ, ਤਾਂ ਕਰਕੇ ਅਸੀਂ ਉਹਨੂੰ ਪਿੱਛੇ ਸਾਰੇ ਰਿਸ਼ਤੇਦਾਰਾਂ ਤੋਂ ਫੜ ਫੜ ਕਰਕੇ ਰੁਪਈਏ ਅਸੀਂ 6 ਲੱਖ ਰੁਪਈਆ ਪਿੱਛੇ ਉਹਨੂੰ ਭੇਜਿਆ। ਮੁੜ ਕੇ ਉਹਨੇ ਆਪਦੇ ਕਬਜ਼ੇ ਦੇ ਵਿੱਚ ਕਰ ਲਿਆ। ਜਦੋਂ ਕਬਜ਼ੇ 'ਚ ਕਰ ਲਿਆ, ਨਾ ਤਾਂ ਮੇਰੇ ਭਰਾ ਦਾ ਮੁੜ ਕੇ ਵੀਜ਼ਾ ਵਧਣ ਦਿੱਤਾ, ਨਾ ਤਾਂ ਉਹਨੂੰ ਉੱਧਰੋਂ ਆਉਣ ਜੋਗਰਾ ਛੱਡਿਆ ਤੇ ਨਾ ਉਹਨੂੰ ਕਰਨ ਜੋਗਰਾ ਛੱਡਿਆ, ਕਿਸੇ ਪਾਸੇ ਜੋਗਰਾ ਛੱਡਿਆ।
ਮੁੜ ਕੇ ਉਹਨੇ ਉਧਰ ਭਰਾ ਨੇ ਮੇਰੇ ਨੇ ਗੱਡੀ ਲੈ ਲਈ ਸੀ। ਮੁੜ ਕੇ ਉਹਦਾ ਵੀ ਕਿਸੇ ਨੇ ਕੋਈ ਮੰਨ ਲਓ ਸੋਚੀ ਸਾਜੀ ਸਾਜ਼ਿਸ਼ ਦੇ ਨਾਲ ਉਹਦਾ ਵੀ ਉਹ ਕਰਵਾਤਾ। ਇਹ ਤੋਂ ਬਾਅਦ ਫਿਰ ਸਾਈਕਲ ਲੈ ਕੇ ਦਿੱਤਾ, ਜਦੋਂ ਜਮਾਂ ਹੌਸਲਾ ਛੱਡ ਗਿਆ ਵੀ ਐਂ ਕਰਕੇ ਵੀ ਮੇਰਾ ਵੀ ਬਹੁਤ ਮਨ ਦੁਖੀ ਆ। ਇਹ ਤੋਂ ਬਾਅਦ ਅਸੀਂ ਉਹਨੂੰ ਸਾਈਕਲ ਦਵਾਤਾ, ਜਦੋਂ ਉਹਦਾ ਸਾਈਕਲ ਵੀ ਹੋ ਸਕਦਾ ਉਹਨਾਂ ਨੇ ਚੋਰੀ ਕਰਕੇ ਲੈ ਗਏ ਉੱਥੋਂ। ਗੱਲਬਾਤ ਤਾਂ ਮੇਰੇ ਨਾਲ ਇਹੀ ਕਰਦਾ ਰਹਿੰਦਾ ਸੀ ਵੀ ਮਾਂ ਪਿਓ ਦਾ ਖਿਆਲ ਰੱਖੀ, ਇੰਨਾ ਮੈਂ 1.5 ਕਿੱਲਾ ਵਾਹਣ ਵੇਚ ਕੇ ਮੈਂ ਬਾਹਰ ਚਲਾ ਗਿਆ, ਵੀ ਇੰਨੀ ਕਰਜ਼ ਦੀ ਪੰਡ ਦਿਨੋਂ ਦਿਨ ਭਾਰੀ ਹੁੰਦੀ ਗਈ। ਅਸੀਂ ਇੱਧਰੋਂ ਰੁਪਈਏ ਭੇਜਦੇ ਗਏ, ਰੁਪਈਏ ਭੇਜਦੇ ਗਏ ਵੀ ਚਲੋ ਅੱਜ ਵੀ ਸੌਖੇ ਹੋਵਾਂਗੇ, ਮਾਂ ਪਿਓ ਨੂੰ ਕੋਈ ਸੁੱਖ ਦਾ ਸਹਾਰਾ ਆਊ। ਸਾਨੂੰ ਨਹੀਂ ਪਤਾ ਸੀ ਵੀ ਉੱਧਰ ਜਾ ਕੇ ਇਹ ਜਾ ਕੇ ਐਂ ਬਦਲ ਜੂਗੀ। 9 ਸਾਲ ਇੱਥੇ ਰਹਿਣ ਦੇ ਬਾਵਜੂਦ ਵੀ ਉਹਨੇ ਬਾਹਰ ਜਾ ਕੇ ਇਹੋ ਜਿਹਾ ਕੁਛ ਕੀਤਾ, ਤਾਂ ਕਰਕੇ ਮੇਰੇ ਭਰਾ ਨੂੰ ਮੈਂਟਲੀ ਅਪਸੈਟ ਕਰਤਾ ਉਹਨੇ। ਉਹ ਉਸ ਗੱਲ ਦੇ ਡਿਪਰੈਸ਼ਨ ਦੇ ਵਿੱਚ ਆ ਕੇ ਜਾਂ ਤਾਂ ਕੁਛ ਕਰ ਗਿਆ ਤੇ ਜਾਂ ਉਹਨਾਂ ਨੇ ਕੁਛ ਕਰਾਤਾ। ਮੈਂ ਤਾਂ ਕਹਿੰਦਾ ਉਹਨਾਂ ਨੇ ਵੀ ਇੱਕ ਸੋਚੀ ਸਾਜੀ ਸਾਜ਼ਿਸ਼ ਸੀ, ਉਹਦੇ ਨਾਲ ਉਹਦਾ ਸਹੁਰਾ ਪਰਿਵਾਰ ਸਾਰੀ ਮਿਲੀ ਭੁਗਤ ਸੀ। ਉਹਨਾਂ ਨੇ ਰਲ ਮਿਲ ਕੇ ਮੰਨ ਲਓ ਇਹਦਾ ਇੱਕ ਤਰ੍ਹਾਂ ਦਾ ਕਤਲ ਕੀਤਾ ਗਿਆ।
ਇਹ ਤੇਜਿੰਦਰ ਸਿੰਘ ਸਿੱਧੂ ਮੇਰਾ ਭਾਂਜਾ ਸੀ। ਸਾਡਾ ਇਹ ਭਾਂਜਾ ਕੋਈ ਲਗਭਗ 9 ਵਰੇ ਪਹਿਲਾਂ ਵਿਆਹਿਆ ਸੀ। ਅਸੀਂ ਤਾਂ ਉਹਨੂੰ ਅਮਨ ਹੀ ਕਹਿੰਦੇ ਹਾਂ, ਪਰ ਉਹਦਾ ਪੱਕਾ ਨਾਮ ਮਨਜੀਤ ਕੌਰ ਸੀ। ਹੀਰੋ ਕਲਾਂ ਪਿੰਡ ਹੈ ਮਾਨਸਾ ਜ਼ਿਲ੍ਹੇ 'ਚ। ਵਿਆਹ ਹੋਏ ਨੂੰ ਵੀ 9 ਸਾਲ ਹੋ ਗਏ ਤੇ ਬੜਾ ਇੰਟੈਲੀਜੈਂਟ, ਬਹੁਤ ਸ਼ਰੀਫ, ਬੜਾ ਹੋਣਹਾਰ ਬੱਚਾ ਸੀ। ਬਹੁਤ ਕੈਂਪਾਂ 'ਚ ਭਾਗ ਲੈਂਦਾ। 52 ਵਾਰੀ ਉਸ ਬੱਚੇ ਨੇ ਖੂਨਦਾਨ ਦਿੱਤਾ ਹੋਇਆ ਸੀ। ਵੱਖ-ਵੱਖ ਤਰ੍ਹਾਂ ਦੇ ਸਮਾਜ ਸੇਵੀ ਕੰਮ ਕਰਨੇ, ਕੈਂਪਾਂ 'ਚ ਜਾਣਾ, ਯੂਨੀਵਰਸਿਟੀ 'ਚ ਜੌਬ ਕਰਦਾ ਸੀ, ਪਹਿਲਾਂ ਬੈਂਕ 'ਚ ਵੀ ਜੌਬ ਕੀਤੀ। ਉਹ ਬੱਚੀ ਕੋਈ ਜ਼ਿਆਦਾ ਇੰਟੈਲੀਜੈਂਟ ਤਾਂ ਹੈ ਨਹੀਂ ਸੀ ਜਿਹੜੀ ਮਨਜੀਤ ਕੌਰ ਹੈ। ਬਸ ਸਾਨੂੰ ਪਰਿਵਾਰ ਨੂੰ, ਇਹਨਾਂ ਨੂੰ ਸਾਰਿਆਂ ਨੂੰ ਇੱਕ ਹੀ ਗੱਲ ਦੇ ਪਿੱਛੇ ਝਾਂਸੇ ਚ ਲਾਈ ਰੱਖਿਆ ਕਿ ਅੱਜ ਕੱਲ੍ਹ ਸਾਰੇ ਬਾਹਰ ਜਾਵਾਂਗੇ ਤਾਂ ਆਪਣਾ ਘਰ ਵਧੀਆ ਚੱਲੂਗਾ। ਘਰ ਦੀ ਤੁਸੀਂ ਹਾਲਤ ਦੇਖ ਲਓ, ਗਰੀਬੀ ਪਹਿਲਾਂ ਹੀ ਬਹੁਤ ਸੀ ਤੇ ਉਹਨੇ ਇੰਨਾ ਕੁ ਪੈਸਾ ਬਰਬਾਦ ਕਰਵਾਇਆ ਵੀ IELTS ਕੀਤਾ। ਸਾਨੂੰ ਤਾਂ ਦੱਸਦਾ ਹੀ ਨਹੀਂ, ਸਾਨੂੰ ਤਾਂ ਐਂ ਵੀ 9 ਕੁ ਵਾਰੀ ਕਰਵਾਇਆ, ਪਰ ਉਹਨੇ ਵੀਡੀਓ ਵੀ ਜਿਹੜੀ ਪਾਈ ਹੈ, ਭੇਜੀ ਹੈ, ਉਹ 'ਚ ਵੀ ਕਿਹਾ ਵੀ ਮੈਂ 14 ਵਾਰੀ ਤਾਂ ਉਹਨੂੰ IELTS ਕਰਵਾਇਆ। ਕੈਨੇਡਾ ਦੀ ਫਾਈਲ ਲਾਈ ਚਾਰ ਵਾਰੀ, ਚਾਰ ਵਾਰੀ ਉਹ ਰਿਫਿਊਜ਼ ਹੋ ਗਈ। ਬਹੁਤ ਪੈਸਾ ਬਰਬਾਦ ਹੋਇਆ, ਰਿਫੰਡ ਹੋਏ ਨਹੀਂ ਪੈਸੇ, 8 ਤੋਂ 10 ਲੱਖ ਰੁਪਏ ਉਦੋਂ ਬਰਬਾਦ ਹੋਇਆ। ਫਿਰ ਹੁਣ ਆਪਦੀ ਜਿੱਦ ਤੇ ਰਹੀ। ਉਹਨੂੰ ਬਹੁਤ ਕਿਹਾ ਵੀ ਆਪਾਂ ਰਹਿਣ ਦਈਏ ਹੁਣ, ਕਹਿੰਦੇ ਵੀ ਜਾਣਾ ਹੈ। ਫਿਰ ਹੁਣ ਯੂਕੇ ਦਾ ਵੀਜ਼ਾ ਉਹਨੇ ਲਵਾ ਲਿਆ ਸਟੱਡੀ ਦਾ। ਸਤੰਬਰ 2023 ਦੇ ਵਿੱਚ ਉਹ ਗਈ ਹੈ। ਕਾਫੀ ਪੈਸਾ ਲੱਗਿਆ, ਜਿਵੇਂ ਪਹਿਲਾਂ 8 ਲੱਖ ਲੱਗ ਗਿਆ ਸੀ, 34 ਲੱਖ ਰੁਪਏ ਹੁਣ ਲੱਗ ਗਿਆ। ਫਿਰ ਟਿਕਟਾਂ ਦਾ ਜਿਹੜਾ ਉਹ ਅਲੱਗ ਲੱਗ ਗਿਆ, ਕੋਈ 42 43 ਲੱਖ ਰੁਪਏ ਦੇ ਥੱਲੇ ਆ ਗਏ। 1.5 ਕਿੱਲਾ ਪੈਲੀ ਵੇਚੀ ਇਹਨਾਂ ਨੇ। ਇੱਥੋਂ ਗੁਆਂਢੀਆਂ ਤੋਂ, ਹੋਰਾਂ ਤੋਂ, ਪਿੰਡ ਵਾਸੀਆਂ ਤੋਂ, ਰਿਸ਼ਤੇਦਾਰਾਂ ਤੋਂ ਪੈਸੇ ਫੜੇ, ਹੱਥ ਉਧਾਰ ਫੜੇ, ਕਰਜ਼ਾ ਲਿਆ, ਲਿਮਟਾਂ ਚੱਕੀਆਂ।
ਹੁਣ ਕਰਜ਼ੇ ਦੀ ਪੰਡ ਵੀ ਭਾਰੀ ਹੈ।
ਬਹੁਤ ਭਾਰੀ ਪੰਡ ਹੈ ਜੀ। ਉਹ ਜਦੋਂ ਉਹਦੇ ਪਿੱਛੇ 4 ਕੁ ਮਹੀਨੇ ਪਿੱਛੋਂ ਇਹ 5-6 ਮਹੀਨੇ ਪਿੱਛੋਂ ਚਲਾ ਗਿਆ। 6 ਫਰਵਰੀ 2024 ਨੂੰ ਹੀ ਗਿਆ ਸੀ। ਕੋਈ 11 ਕੁ ਮਹੀਨੇ ਹੋਏ ਆ, ਹਾਲੇ ਸਾਲ ਹੋਣ ਵਾਲਾ ਉਹਨੂੰ ਗਏ ਨੂੰ। ਤੇ ਉੱਥੇ ਜਾ ਕੇ ਜਦੋਂ ਉਹਨੇ ਦੇਖਿਆ, ਉਹਦਾ ਮਾਹੌਲ ਹੀ ਕੁਛ ਹੋਰ ਸੀ। ਉਹ ਕਿਸੇ ਹੋਰ ਮੁੰਡੇ ਨਾਲ ਰਹਿਣ ਲੱਗ ਪਈ। ਉਹਦੇ ਨਾਲ ਨਜਾਇਜ਼ ਸੰਬੰਧ ਬਣਾ ਕੇ ਜਿੱਥੇ ਉਹ ਰੂਮ 'ਚ ਰਹਿੰਦੀ ਸੀ, ਉੱਥੇ ਸਾਰੇ ਦਾ ਸਾਰਾ ਉਹਨੇ ਆਪਦਾ ਹੀ ਬਣਾ ਰੱਖਿਆ ਸੀ, ਜਿਵੇਂ ਉਹਦੀ ਵਾਈਫ ਹੁੰਦੀ ਹੈ। ਜੇ ਉਹਨੇ ਰੂਮ ਵੀ ਲਿਆ ਤਾਂ ਉੱਥੇ ਜਾ ਕੇ ਇਹ ਕਿਹਾ ਸੀ ਵੀ ਇਹ ਮੇਰਾ ਹਸਬੈਂਡ ਹੈ, ਤੇ ਆਪਦੇ ਰੂਮ 'ਚ ਉਹਨਾਂ ਦੀਆਂ ਫੋਟੋਆਂ ਨਾਲ ਦੋਵਾਂ ਦੀਆਂ ਲਵਾ ਲਵਾ ਕੇ ਜਦੋਂ ਇਹਨੇ ਦੇਖਿਆ ਵੀ ਆਹ ਤੂੰ ਕੀ ਕੀਤਾ, ਉਹ ਕਹਿੰਦੀ ਮੇਰੀ ਜ਼ਿੰਦਗੀ 'ਚ ਇਹ ਆ ਚੁੱਕਾ। ਉਸ ਤੋਂ ਬਾਅਦ ਸਗੋਂ ਇਹਨੂੰ ਬਹੁਤ ਟੌਰਚਰ ਕੀਤਾ ਉਹਨਾਂ ਨੇ, ਤੰਗ ਕੀਤਾ ਦੋਵਾਂ ਨੇ ਰਲ ਕੇ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੱਥੇ ਦੇਖਣ ਨੂੰ ਸ਼ਰੀਫ ਲੱਗਦੀ ਸੀ, ਚਲੋ ਥੋੜਾ ਮੋਟਾ ਜਿਵੇਂ ਘਰਾਂ 'ਚ ਚੱਲੀ ਜਾਂਦਾ ਹੁੰਦਾ, ਦੋਵਾਂ ਭਰਾਵਾਂ 'ਚ ਫਰਕ ਪੈਣ ਵਾਲੀਆਂ ਗੱਲਾਂ, ਕੰਧ ਕਢਵਾਤੀ, ਇਹ ਬੁੜੀਆਂ ਦੀ ਇੱਕ ਆਮ ਜੀ ਗੱਲ ਹੁੰਦੀ ਹੈ ਵੀ ਇਹਨਾਂ 'ਚ ਇਤਫਾਕ ਨਹੀਂ ਛੱਡ ਰੱਖਣ ਦਿੱਤਾ। ਉੱਥੇ ਜਾ ਕੇ ਵੀ ਉਹ ਇਹੋ ਜਿਹਾ ਕੁਛ ਕਰੂ, ਇੰਨੀ ਪੰਡ ਪੈਸਿਆਂ ਦੀ ਲਵਾ ਕੇ ਆਪਦੀ ਜਿੱਦ ਪੂਰੀ ਕਰਕੇ ਉਹ ਇੰਗਲੈਂਡ ਬੱਚੀ, ਤੇ ਇੱਥੇ ਕੁਛ ਵੀ ਘਰ ਦਾ ਸੋਚਿਆ ਹੀ ਨਹੀਂ, ਉਲਟਾ ਜਾ ਕੇ ਹੋਰ ਪੈਸੇ ਮੰਗਵਾਏ। ਜਾਣ ਤੋਂ ਬਾਅਦ 6 ਲੱਖ ਰੁਪਏ ਉਹਨੂੰ ਹੋਰ ਦਿੱਤਾ। ਉਹਨੇ ਆਪਦਾ ਵੀਜ਼ਾ ਜਿਹੜਾ ਉਹ ਐਕਸਟੈਂਡ ਕਰਵਾ ਲਿਆ ਤੇ ਇਹਦਾ ਹੋਣ ਵੀ ਨਹੀਂ ਦਿੱਤਾ। ਇਹ ਤੋਂ ਗਏ ਤੋਂ ਪਾਸਪੋਰਟ ਵੀ ਫੜ ਲਿਆ, ਇਹਦੇ ਸਾਰੇ ਡਾਕੂਮੈਂਟ ਆਪਦੇ ਕੋਲੇ ਰੱਖ ਲਏ ਤੇ ਇਹਨੂੰ ਕਹਿਤਾ ਵੀ ਇੱਥੇ ਐਂ ਰਹਿਣਾ ਪੈਂਦਾ ਹੁੰਦਾ, ਮੈਂ ਤੈਨੂੰ ਡਿਪੋਰਟ ਕਰਵਾ ਦੂੰਗੀ ਤੇ ਜੇ ਕਿਸੇ ਨੂੰ ਕੁਛ ਕਿਹਾ ਜਾਂ ਦੱਸਿਆ ਤਾਂ ਦੇਖ ਲਈ। ਉਹਨੇ ਸਾਨੂੰ ਦੱਸਣ ਤੋਂ ਪਹਿਲਾਂ, ਕਿਉਂਕਿ ਸਾਡੀ ਭੈਣ ਉਹਦੀ ਮਾਂ ਜਿਹੜੀ ਉਹ ਵੀ ਕੈਂਸਰ ਦੀ ਮਰੀਜ਼ ਹੈ, ਉਹ ਜਦੋਂ ਗਿਆ ਉੱਥੇ ਤੀਜੇ ਦਿਨ ਬਾਅਦ ਪਹਿਲਾਂ ਫੋਨ ਕੀਤਾ ਤਾਂ ਉਸ ਵਕਤ ਅਸੀਂ ਸਾਡੀ ਭੈਣ ਦੇ ਕੀਮੋ ਲਵਾ ਕੇ ਹਟੇ ਸੀ ਪਹਿਲੀ। ਫਿਰ ਜਦੋਂ ਉਹਨੂੰ ਪਤਾ ਲੱਗਿਆ ਵੀ ਮਾਂ ਨੂੰ ਤਾਂ ਮੇਰੀ ਨੂੰ ਕੈਂਸਰ ਨਿਕਲਿਆ, ਵੀ ਜੇ ਮੈਨੂੰ ਪਤਾ ਹੁੰਦਾ ਮੈਂ ਜਾਂਦਾ ਹੀ ਨਾ, ਫਿਰ ਉਹਨੂੰ ਪਛਤਾਵਾ ਡਬਲ ਹੋ ਗਿਆ। ਅੰਦਰ ਅੰਦਰ ਉਹ ਧੁਖਦਾ ਰਿਹਾ ਪਰ ਸਾਨੂੰ ਨਹੀਂ ਦੱਸਿਆ। ਇੱਥੇ ਉਹਨੂੰ ਫਿਰ ਜਦੋਂ ਸਾਨੂੰ ਗੱਲ ਪਤਾ ਲੱਗੀ, ਪਹਿਲਾਂ ਉਹਨੇ ਆਪਦੇ ਸਹੁਰਿਆਂ ਨੂੰ ਕਿਹਾ ਵੀ ਇਹਦਾ ਕੋਈ ਹੱਲ ਕਰ ਦਿਓ, ਮੇਰੇ ਕਹਿਣੇ ਤੋਂ ਬਾਹਰ ਹੈ, ਕਿਸੇ ਹੋਰ ਮੁੰਡੇ ਨਾਲ ਰਹੀ ਜਾਂਦੀ ਆ, ਇਹਨੂੰ ਸਮਝਾ ਦਿਓ, ਸਾਡਾ ਘਰ ਦੂਹਰਾ ਕਰਤਾ ਇਹਨੇ, ਬਹੁਤ ਘਰ ਪੱਟਿਆ ਗਿਆ। ਉਹ ਕਹਿੰਦੇ ਵੀ ਤੂੰ ਐਵੇਂ ਕਰੀ ਜਾਂਦਾ, ਤਾਂ ਕਹਿੰਦੀ ਮੈਂ ਕੁੜੀਆਂ ਨਾਲ ਰਹਿੰਦੀ ਆ, ਵੀ ਇੱਥੇ ਮੈਂ ਐਂ ਰਹਿਣਾ ਪੈਂਦਾ, ਫਲਾਣਾ ਕਰਨਾ ਪੈਂਦਾ। ਉਹਨਾਂ ਨੂੰ ਵੀ ਉਹ ਗੱਪ ਲਾਈ ਗਈ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਸਾਰੀ ਉਹਨਾਂ ਦੀ ਰਲੀ ਮਿਲੀ ਭੁਗਤ ਸੀ।
ਹੁਣ ਕੀ ਘਟਨਾ ਵਾਪਰੀ ਜੀ, ਕੀ ਹੋਇਆ?
ਹੁਣ ਜੀ ਉਹ ਸੁਸਾਈਡ ਕੀਤਾ ਦੱਸਿਆ ਸਾਨੂੰ ਤਾਂ ਜਦੋਂ ਉਹਨੂੰ ਫੋਨ ਕੀਤਾ, ਇੱਥੇ ਮਰਨ ਤੋਂ ਪਹਿਲਾਂ ਉਹਨੇ ਦੋ ਵੀਡੀਓ ਵੀ ਪਾਈਆਂ, ਆਪਦੀ ਮਾਂ ਨੂੰ ਵੀ ਇਹ ਕਹੀ ਗਿਆ ਵੀ ਮਾਂ ਨਾ, ਇਹਨਾਂ ਨੇ ਬਹੁਤ ਕਿਹਾ ਵੀ ਅਸੀਂ ਪੈਸੇ ਪਾ ਕੇ ਇਕੱਠੇ ਕਰਕੇ ਇੱਥੋਂ ਟਿਕਟ ਲੈ ਦਿੰਦੇ ਹਾਂ, ਤੂੰ ਵਾਪਸ ਆ ਜਾ। ਉਹ ਕਹਿੰਦਾ ਮੈਂ ਕੀ ਮੂੰਹ ਦਿਖਾਊਂਗਾ ਆ ਕੇ, ਵੀ ਆਪਦੇ ਜਨਾਨੀ ਨੂੰ ਵੀ ਉੱਥੇ ਕਿਸੇ ਹੋਰ ਦੇ ਲੜ ਲਾ ਕੇ ਆ ਗਿਆ, ਤੇ ਇੱਥੋਂ ਕਹਿੰਦਾ ਜਿਹੜੇ ਜਿਹੜੇ ਲੋਕਾਂ ਦਾ ਮੈਂ ਪੈਸਾ ਦੇਣਾ ਕਿਹਦਾ ਕਿਹਦਾ ਵਾਪਸ ਮੋੜੂੰਗਾ, ਕਰਜ਼ੇ ਦੀ ਪੰਡ ਹੈ ਜਿਹੜੀ ਸਿਰ ਆ, ਮੈਂ ਕਿਵੇਂ ਵਾਪਸ ਮੋੜੂੰਗਾ, ਮੈਂ ਨਹੀਂ ਆ ਸਕਦਾ। ਬਹੁਤ ਸਮਝਾਇਆ ਉਹਨੂੰ, ਬਹੁਤ ਕਿਹਾ, ਅਖੀਰ ਤੱਕ ਉਹਨੇ ਕੋਸ਼ਿਸ਼ਾਂ ਵੀ ਕੀਤੀਆਂ, ਪਰ ਉਹਦੀ ਸ਼ਰਾਫਤ ਦਾ ਨਜਾਇਜ਼ ਫਾਇਦਾ ਉਠਾਇਆ ਗਿਆ। ਦੇਖੋ, ਮੈਂ ਤਾਂ ਅਕਸਰ ਹੀ ਕਹਿਣਾ ਹੁੰਦਾ ਕਿ ਜੋ ਰੱਬ ਕਰਦਾ ਚੰਗਾ ਕਰਦਾ, ਪਰ ਇੱਥੇ ਆ ਕੇ ਵੀ ਇੱਕ ਇੰਨਾ ਸ਼ਰੀਫ, ਇੰਨਾ ਹੋਣਹਾਰ, ਇੰਟੈਲੀਜੈਂਟ ਬੱਚਾ, ਭਗਤ ਬੱਚਾ, ਜਿਹਦੇ ਨਾਲ ਆਹ ਕੁਛ ਹੋਇਆ ਨਾ, ਵੀ ਰੱਬਾ ਤੂੰ ਇਹ ਸਾਡੇ ਨਾਲ ਕਿਉਂ ਇਹੋ ਜਿਹਾ ਭਾਣਾ ਵਰਤਾਇਆ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਉਹਦੀ ਪਤਨੀ ਤੇ ਜਿਹੜਾ ਉਹਦੇ ਨਾਲ ਹੁਣ ਰਹਿੰਦਾ ਮੁੰਡਾ ਉੱਥੇ, ਉਹਦੀ ਪਤਨੀ ਦਾ ਨਾਮ ਮਨਜੀਤ ਕੌਰ ਹੈ, ਪੁੱਤਰੀ ਮੱਘਰ ਸਿੰਘ, ਵਾਸੀ ਹੀਰੋ ਕਲਾਂ, ਜ਼ਿਲ੍ਹਾ ਮਾਨਸਾ। ਜਿਹੜਾ ਉਹਦਾ ਸਹੁਰਾ ਹੈ, ਉਹਦਾ ਪਿਓ ਮੱਘਰ ਸਿੰਘ, ਉਹਦੇ ਦੋਨੇ ਭਰਾ, ਉਹਨਾਂ ਬਾਰੇ ਉਹ ਵੇਰਵਾ ਪਾ ਕੇ ਗਿਆ, ਵੀਡੀਓ ਭੇਜ ਕੇ ਗਿਆ ਸਾਨੂੰ। ਤੇ ਜਿਹੜਾ ਜਿਹਦੇ ਨਾਲ ਰਹਿੰਦੀ ਸੀ ਲਵਪ੍ਰੀਤ, ਉਹ ਇੱਥੋਂ ਪਿੱਛੇ ਉਹਦਾ ਬਿਸ਼ਨੰਦੀ ਪਿੰਡ ਆ, ਉਹਦੇ ਪਿਓ ਦਾ ਨਾਂ ਸੂਬਾ ਸਿੰਘ ਹੈ। ਤੇ ਉਹਨਾਂ ਬਾਰੇ ਉਹ ਕਹਿ ਕੇ ਵੀ ਗਿਆ, ਉਹ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ। ਉਹਨੂੰ ਉੱਥੋਂ ਘਰੋਂ ਵੀ ਕੱਢਿਆ, ਫਿਰ ਵੀ ਕੁੱਟਦੇ ਸੀ, ਫਿਰ ਉਹਦਾ ਵੀਜ਼ਾ ਵਧਣ ਨਹੀਂ ਦਿੱਤਾ, ਉਹਦੇ ਡਾਕੂਮੈਂਟ ਦਿੰਦੇ ਨਹੀਂ ਸੀ। ਫਿਰ ਜਿੰਨੇ ਪੈਸੇ ਉਹ ਕਮਾ ਕੇ ਲਿਆਉਂਦਾ ਸੀ, ਉਹ ਦੋਵੇਂ ਬਹਿ ਕੇ ਨਸ਼ਾ ਕਰਦੇ ਸੀ, ਬੋਤਲਾਂ ਦਾਰੂ ਦੀਆਂ ਪੀਂਦੇ ਸੀ।
ਤੁਹਾਨੂੰ ਲੱਗਦਾ ਵੀ ਸੁਸਾਈਡ ਕੀਤਾ ਉਹਨੇ ਜਾਂ ਕੋਈ ਹੋਰ ਵੀ ਲੱਗਦਾ?
ਸਾਨੂੰ ਤਾਂ ਜੀ ਦੇਖੋ, ਸਾਨੂੰ ਤਾਂ ਹਜੇ ਕਲੀਅਰ ਨਹੀਂ ਪਤਾ। ਅਸੀਂ ਚਾਹੁੰਦੇ ਵੀ ਉਹਦਾ ਸਾਨੂੰ ਖੁੱਲ੍ਹ ਕੇ ਪਤਾ ਲੱਗ ਜੇ। ਨਾ ਹੀ ਉੱਥੇ ਕੁਝ ਦੱਸਦੇ ਆ, ਨਾ ਹੀ ਪੁਲਿਸ ਦੱਸਦੀ ਹੈ। ਸਾਨੂੰ ਤਾਂ ਕਹਿਤਾ ਵੀ ਇਹਨੇ ਸੁਸਾਈਡ ਕੀਤਾ।
ਜਾਂਚ
ਪਤਾ ਲੱਗੂਗਾ, ਜਾਂਚ ਹੋਣੀ ਚਾਹੀਦੀ ਹੈ ਜੀ ਵੀ ਉਹਨੇ ਸੁਸਾਈਡ ਕੀਤਾ ਜਾਂ ਉਹਦਾ ਕਤਲ ਹੋਇਆ ਜਾਂ ਕਿਸੇ ਸਾਜ਼ਿਸ਼ ਤਹਿਤ ਮਾਰਿਆ। ਜੇਕਰ ਉਹਨੇ ਸੁਸਾਈਡ ਕਰਨ ਵਾਲਾ ਬੰਦਾ ਨਹੀਂ ਸੀ, ਜੇਕਰ ਉਹਨੇ ਕੀਤੀ ਵੀ ਹੈ ਤਾਂ ਇਸ ਗੱਲ ਤੋਂ ਪ੍ਰੇਰਿਤ ਹੋ ਕੇ ਕੀਤਾ ਹੋ ਸਕਦਾ। ਜ਼ਿੰਮੇਵਾਰ ਉਹੀ ਹੈ, ਉਹਦੀ ਪਤਨੀ ਤੇ ਜਿਹੜਾ ਉਹਦੀ ਪਤਨੀ ਦਾ ਦੋਸਤ ਹੈ ਲਵਪ੍ਰੀਤ ਤੇ ਉਹਦਾ ਜਿਹੜਾ ਸਹੁਰਾ ਪਰਿਵਾਰ ਹੈ ਤੇਜਿੰਦਰ ਸਿੰਘ ਦਾ।
ਡੈਡ ਬੋਡੀ ਵਾਸਤੇ ਕੋਈ ਕੀਤਾ ਉਪਰਾਲਾ?
ਡੈੱਡ ਬੋਡੀ ਵਾਸਤੇ ਅਸੀਂ ਜਿਵੇਂ ਆਪਣੇ ਲੋਕਲ ਐਮਪੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਉਹਨਾਂ ਨੂੰ ਵੀ ਦਿੱਤਾ ਤੇ ਸੀਂਚੇਵਾਲ ਸਾਹਿਬ ਜਿਹੜੇ ਸੰਤ ਬਲਬੀਰ ਸਿੰਘ ਜੀ, ਉਹਨਾਂ ਕੋਲ ਵੀ ਅਸੀਂ ਰਿਟਨ 'ਚ ਦੇ ਕੇ ਆਏ ਹਾਂ ਵੀ ਤਾਂ ਕਿ ਬਿਨਾਂ ਪੈਸੇ ਖਰਚੇ ਤੋਂ ਜਿਹੜੀ ਡੈੱਡ ਬੋਡੀ ਆ ਉਹਦੀ ਇੱਥੇ ਆ ਜੇ, ਤਾਂ ਕਿ ਅਸੀਂ ਉਹਦੀ ਜਿਹੜੀ ਅੰਤਿਮ ਰਸਮ ਹੈ, ਮ੍ਰਿਤਕ ਦੇਹ ਦਾ ਸੰਸਕਾਰ ਕਰਕੇ ਅਸੀਂ ਆਪਦੇ ਹੱਥੀਂ ਕਰ ਸਕੀਏ।
ਹੁਣ ਗਾਂਹ ਵੀ ਤੁਹਾਡਾ ਹੈਗਾ ਐਕਸ਼ਨ ਕਰਨਾ? ਕੋਈ ਸ਼ਿਕਾਇਤ ਕਰੋਗੇ ਪੁਲਿਸ ਨੂੰ ਜਾਂ ਕੋਈ ਕੋਰਟ ਦਾ ਵੀ ਜਾਂ?
ਤਾਂ ਐਕਸ਼ਨ ਬਿਲਕੁਲ ਕਰਾਂਗੇ ਜੀ। ਅਸੀਂ ਚਾਹੇ ਬਾਹਰਲੀ ਕੋਰਟ ਦੇ ਵਿੱਚ ਜੋ ਉੱਥੇ ਕੁਝ ਕਰ ਸਕਦਾ ਹੋਇਆ, ਕਿਸੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਕਹਿ ਕੇ ਮੇਲ ਕਰਕੇ ਉਧਰ ਵੀ ਅਸੀਂ ਤਾਂ ਉੱਥੇ ਕਹਿਣਾ ਚਾਹੁੰਦੇ ਹਾਂ ਉੱਥੋਂ ਦੀ ਗਵਰਨਮੈਂਟ ਨੂੰ ਵੀ ਕਿ ਪਰਚਾ ਦਰਜ ਹੋਵੇ ਤੇ ਉਹਨੂੰ ਉੱਥੋਂ ਡਿਪੋਰਟ ਕੀਤਾ ਜਾਵੇ, ਇੰਗਲੈਂਡ 'ਚੋਂ ਭੇਜਿਆ ਜਾਵੇ ਵਾਪਸ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਹੋ ਜਿਹੀਆਂ ਮਨਜੀਤ ਕੌਰਾਂ ਹੋਰ ਘਰਾਂ ਨੂੰ ਬਰਬਾਦ ਨਾ ਕਰਨ, ਹੋਰ ਕੋਈ ਤੇਜਿੰਦਰ ਸਿੰਘ ਸਿੱਧੂ ਬਲੀ ਦਾ ਬੱਕਰਾ ਨਾ ਬਣੇ। ਅਸੀਂ ਇਹ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲੇ, ਨਿਆਂ ਮਿਲੇ ਤੇ ਹੋਰ ਜਿਹੜੇ ਪੰਜਾਬ ਦੇ ਬੱਚੇ ਆ, ਦਿਨੋਂ ਦਿਨ ਇਹੋ ਜਿਹੀਆਂ ਘਟਨਾਵਾਂ ਬਹੁਤ ਹੋਈ ਜਾਂਦੀਆਂ, ਉਹ ਵੀ ਠੀਕ ਰਹਿਣ। ਵੀ ਇੱਥੇ ਹੀ ਇੱਕ ਹੋਰ ਘਟਨਾ ਵੀ ਹੋਈ ਸੀ, ਸੰਦੋਹਾ ਪਿੰਡ ਦੀ ਕੁੜੀ ਹੈ ਇੱਕ, ਉਹ ਕੈਨੇਡਾ ਸੀ, ਉਹਦੇ ਵੀ ਕੁਝ ਪਤਾ ਨਹੀਂ ਲੱਗਿਆ ਵੀ ਕਿ ਕਿਵੇਂ ਮੌਤ ਹੋਈ ਹੈ। ਉਸ ਦਿਨ ਇੱਥੇ ਲੱਖਾ ਸਿਧਾਣਾ ਜੀ ਵੀ ਆਏ ਸੀ, ਉਹਨਾਂ ਨੇ ਬਾਹਰ ਗੱਲ ਵੀ ਕੀਤੀ, ਸਾਡਾ ਉਹਨਾਂ ਨਾਲ ਵੀ ਰਾਬਤਾ ਹੈਗਾ, ਉਹ ਵੀ ਚੰਗੀ ਮਦਦ ਕਰਨਗੇ, ਉਹਨਾਂ ਨੇ ਵਿਸ਼ਵਾਸ ਦਿਵਾਇਆ, ਕੋਸ਼ਿਸ਼ਾਂ ਕਰ ਰਹੇ ਆ।
ਦੇਖੋ ਜੀ, ਜਿਹੜੀ ਘਟਨਾ ਹੈ ਬਹੁਤ ਹੀ ਨਿੰਦਣਯੋਗ ਘਟਨਾ ਹੈ। ਇੱਕ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੈ ਉਹ ਅਹਿਮ ਪਵਿੱਤਰ ਰਿਸ਼ਤਾ ਹੁੰਦਾ ਹੈ। ਜੇ ਪਤੀ ਨੇ ਆਪਣਾ ਸਾਰਾ ਸਰੀਰ ਉਹਨੂੰ ਅਰਪਣ ਕਰਤਾ, ਦੇ ਦਿੱਤਾ, ਤਾਂ ਉਸ ਨੇ ਏਡੀ ਵੱਡੀ ਸਾਜ਼ਿਸ਼ ਦੇ ਨਾਲ, ਤਹਿਤ ਦੇ ਨਾਲ ਘਰ ਦੇ ਵਿੱਚ ਵਿਖਾੜਾ ਖੜੇ ਕਰਕੇ ਉਹਦੇ ਨੂੰ ਟੌਰਚਰ ਕੀਤਾ, ਤਾਂ ਬਹੁਤ ਮਾੜੀ ਗੱਲ ਹੈ, ਨਿੰਦਣੀਆਂ ਗੱਲ ਹੈ। ਹੋਰ ਇਸ ਤੋਂ ਬਾਅਦ ਕਹਿ ਕੀ ਸਕਦੇ ਹਾਂ? ਇੱਕ ਗਰੀਬ ਪਰਿਵਾਰ ਦੇ ਵਿੱਚ ਉਹਦੀ ਸੱਸ ਵੀ ਨਾ ਬਣੀ, ਉਹਦੀ ਮਾਤਾ ਬਣ ਕੇ ਉਹਨੂੰ 10 ਵਾਰੀ IELTS ਕਰਾਇਆ। ਸਵੇਰ ਜਾਣ ਤੋਂ ਪਹਿਲਾਂ ਉਹਦੀ ਸੱਸ ਮਾਤਾ ਨੇ ਉਹਨੂੰ ਪੁੱਛ ਲੈਣਾ ਵੀ ਪੁੱਤਰ, ਟੀਫਨ ਦੇ ਵਿੱਚ ਤੇਰੀ ਰੋਟੀ ਹੈ, ਚਾਹ ਤੇਰੀ ਤੇ ਰੱਖਤੀ। ਸ਼ਾਮ ਨੂੰ ਰਾਤ ਦੇ 11 ਵਜੇ ਵੀ ਚਾਹ ਦਾ ਕੱਪ ਪਿਆ ਕੇ ਦੇਣਾ ਵੀ ਪੜ੍ਹ ਪੜ੍ਹ ਲਈ। ਤੇ ਉਹ ਮਾਤਾ, ਸੱਸ ਮਾਤਾ, ਸੱਸ ਨਹੀਂ ਬਣੀ ਤੇ ਮਾਤਾ ਬਣੀ, ਤੇ ਉਹ ਧੀ ਬਣ ਕੇ ਐਡਾ ਕੁਛ ਗੁੰਝਲਦਾਰ ਤਰੀਕੇ ਦੇ ਨਾਲ ਆਪਣਾ ਪਰਿਵਾਰ ਨੂੰ ਐਡਾ ਵੱਡਾ ਕਹਿਰ ਕਮਾ ਗਈ। ਤੇਜਿੰਦਰ ਸਿੰਘ ਬਹੁਤ ਇੱਕ ਸੋਸ਼ਲ ਵਰਕਰ ਸੀ। ਅੱਜ ਤੁਹਾਨੂੰ ਕਿੰਨੀਆਂ ਵੀਡੀਓ ਦਿਖਾ ਦਈਏ ਅਸੀਂ, ਹਰ ਟੂਰਨਾਮੈਂਟ ਦੇ ਵਿੱਚ ਮੂਹਰੇ ਹੋਣਾ, ਖੂਨਦਾਨ ਕੈਂਪ ਲਵਾਉਣਾ, ਪੌਦਿਆਂ ਦੀ ਦੇਖ ਰੇਖ ਕਰਨਾ ਤੇ ਸਾਰਾ ਕੁਝ ਚਕਨਾਚੂਰ ਕਰਤਾ ਜੀ। ਸਿਰਫ ਇਹੀ ਕਿ ਉੱਧਰ ਜਾ ਕੇ 9 ਸਾਲ ਇੱਥੇ ਰਹੀ। 9 ਸਾਲ ਜੇ ਆਪਾਂ 9 ਪਲ ਵੀ ਕਿਸੇ ਦੇ ਨਾਲ ਬਿਤਾ ਲਈਏ ਤਾਂ ਉਹਦਾ ਮਾੜਾ ਨਹੀਂ ਸੋਚਣਾ ਕਰਦੇ। 9 ਸਾਲ ਰਹਿ ਕੇ ਤੇ ਐਡਾ ਮਾੜਾ ਸੋਚਿਆ, ਮਾੜਾ ਕੀਤਾ। ਅਸੀਂ ਕਹਿੰਦੇ ਹਾਂ ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਕਦੇ ਨਿਵਾਸ ਨਹੀਂ ਬਖਸ਼ੀ।
ਕੀ ਮੰਨਦੇ ਉਹਦੀ ਮੌਤ ਦਾ ਜ਼ਿੰਮੇਵਾਰ?
ਮੌਤ ਦਾ ਜ਼ਿੰਮੇਵਾਰ ਸਿੱਧੇ ਦਾ ਸਿੱਧਾ ਉਹਦੀ ਧਰਮ ਪਤਨੀ, ਜੋ ਉੱਥੋਂ ਦਾ ਉਹਦੇ ਨਾਲ ਰਹਿ ਰਿਹਾ ਉਹਦਾ ਮਿੱਤਰ ਉਹ ਹੈ ਤੇ ਉਹਦਾ ਸਹੁਰਾ ਪਰਿਵਾਰ ਹੈ। ਇਹਨੂੰ ਸਾਰੇ ਘਟੇ ਕਰਮ ਦਾ ਸਹੁਰੇ ਪਰਿਵਾਰ ਨੂੰ ਪਤਾ ਸੀ, ਪਰ ਫਿਰ ਵੀ ਅਸੀਂ ਵੀ ਪਿਛਲੇ 2 ਦਿਨਾਂ ਤੋਂ ਸਾਨੂੰ ਜਦੋਂ ਪਤਾ ਲੱਗਿਆ ਤਾਂ ਅਸੀਂ ਉਹਨਾਂ ਨੂੰ ਫੋਨ ਕੀਤਾ, ਮਾਸੀ ਜੀ ਨੇ ਵੀ ਅਸੀਂ ਇੱਥੇ ਮਿਲਣ ਵਾਸਤੇ ਅੱਜ ਅਸੀਂ ਜਾਣਾ ਸੀ ਸਹੁਰੇ ਪਰਿਵਾਰ ਨੂੰ ਮਿਲਣ। ਤਾਂ ਸਹੁਰੇ ਪਰਿਵਾਰ ਨੂੰ ਜਦੋਂ ਪਤਾ ਲੱਗਿਆ ਵੀ ਉਹ ਮਿਲਣ ਆਉਣਗੇ, ਉਹਨਾਂ ਨੇ ਆਪਣੀ ਬੇਟੀ ਨੂੰ ਫੋਨ ਕੀਤਾ ਬਾਹਰ, ਤਾਂ ਉਹਨੇ ਸਾਡੇ ਭਰਾ ਨੂੰ ਵੀ ਟੌਰਚਰ ਕੀਤਾ ਵੀ ਤੂੰ ਇਹ ਗੱਲਾਂ ਪਿੰਡ ਦੱਸੀਆਂ, ਮੈਂ ਤੈਨੂੰ ਇੱਥੇ ਬੈਠੇ ਨੂੰ ਇੱਥੇ ਮਰਵਾ ਸਕਦੀ ਆ, ਤੇ ਜਿਹੜਾ ਇੰਡੀਆ ਦੇ ਵਿੱਚ ਬੈਠਾ ਭਰਾ ਗਾ ਮੇਰਾ ਸਹੁਰਾ, ਮੇਰੀ ਸੱਸ ਆ, ਜਿਹੜੇ ਜੋ ਹੈਗੇ ਨਾ, ਮੈਂ ਉਹਨਾਂ ਨੂੰ ਉੱਥੇ ਵੀ ਮਰਵਾ ਸਕਦੀ ਹਾਂ।
ਧਮਕੀਆਂ ਦੇ ਰਹੀ ਹੈ।
ਧਮਕੀਆਂ ਦਿੱਤੀਆਂ। ਤੇ ਦੇਖੋ, ਇੱਕ ਬੰਦੇ ਦਾ ਚਲੇ ਜਾਣਾ ਤਾਂ ਬਹੁਤ ਵੱਡੀ ਘਟਨਾ, ਤੇ ਉਸ ਪਤੀ ਨੂੰ 6 ਦਿਨ ਭੁੱਖਾ ਵੀ ਰੱਖਣਾ। ਚਲੋ ਸਾਨੂੰ ਅਸੀਂ ਕਹਿੰਦੇ ਕੁਝ ਵੀ ਨਾ ਦਿੰਦੀ, ਸਾਨੂੰ ਉਹਦਾ ਡਾਕੂਮੈਂਟ ਦੇ ਕੇ ਵਾਪਸ ਭੇਜ ਦਿੰਦੇ। ਵਾਪਸ ਅਸੀਂ ਸਾਰੇ ਸਾਡੇ ਮੁੰਡੇ ਜੋ ਕਲੱਬ ਦੇ ਹੈਗੇ ਨੇ ਨੌਜਵਾਨ ਵੀਰ, ਉਹਨਾਂ ਨੇ ਕਿਹਾ ਸੀ ਵੀ ਪੈਸੇ ਪਾ ਕੇ ਤੈਨੂੰ ਵਾਪਸ ਭੇਜ ਲੈਂਦੇ ਆ। ਉਹ ਸਾਰੇ ਡਾਕੂਮੈਂਟਸ ਉਹਦੇ ਕੋਲੇ ਸੀਗੇ, ਆਵੇ ਵੀ ਕਿੱਥੋਂ। ਤੇ 6 ਲੱਖ ਰੁਪਏ ਫੇਰ ਪਵਾ ਤਾ, 1.5 ਲੱਖ, ਘੱਟੋ ਘੱਟ 60 ਲੱਖ ਰੁਪਏ ਲਵਾ ਕੇ ਤਾਂ ਆਪਣੇ ਉਸ ਦਰਵੇਸ਼ ਪਤੀ ਨੂੰ ਇਹੋ ਜਿਹੀ ਮੌਤ ਦਿੱਤੀ। ਤੇ ਅਸੀਂ ਤਾਂ ਦੋਨਾਂ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਜੀ, ਉਧਰੋਂ ਡਿਵੋਰਟ ਕਰਕੇ ਇੱਧਰ ਭੇਜਿਆ ਜਾਵੇ ਤੇ ਇੱਥੋਂ ਅਸੀਂ ਕੜੀ ਤੋਂ ਕੜੀ ਸਜ਼ਾ ਦਵਾਵਾਂਗੇ ਦੋਨੇ ਪਰਿਵਾਰ, ਉਹਦਾ ਸਹੁਰਾ ਪਰਿਵਾਰ ਤੇ ਉਹ ਦੋਸ਼ੀ ਆ।